ਬਿਨਾਂ ਆਪਰੇਸ਼ਨ ਤੋਂ, ਬਿਨਾਂ ਕੋਈ ਦਵਾਈ ਦਿੱਤੇ ਤੁਸੀਂ ਬਵਾਸੀਰ ਦੀ ਪ੍ਰੋਬਲਮ ਨੂੰ ਕਿਵੇਂ ਸੋਲਵ ਕਰ ਸਕਦੇ?
ਮੈਂ ਸਿਰਫ ਇੱਕ ਰਿੰਗ ਦਿੰਦਾ ਹਾਂ। ਰਿੰਗ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾ ਲਓ। ਉਹ ਮਹੀਨੇ 'ਚ ਇੱਕ ਦਿਨ ਹੁੰਦਾ ਹੈਗਾ, ਉਹ ਮਹੀਨੇ 'ਚ ਇੱਕ ਦਿਨ ਦਿੱਤਾ ਜਾਂਦਾ ਪਾਠ। ਉਸ ਤੋਂ ਬਾਅਦ ਇਹ ਰਿੰਗ ਤਿਆਰ ਹੁੰਦੇ ਹੈ। ਜਿਹੜੇ ਪਰੇਸ਼ਾਨ ਹੈਗੇ, ਪੈਸੇ ਖਰਚ ਕਰਦੇ ਹੈ, ਮੈਂ ਚਾਹੁੰਦਾ ਕਿ ਪੈਸੇ ਨਾ ਖਰਚ ਕਰਕੇ ਫ੍ਰੀ ਕੰਮ ਕਰਾਂ, ਮੈਂ ਉਹਨਾਂ ਦੀ ਸੇਵਾ ਕਰਾਂ, ਮੈਨੂੰ ਉਹ ਸੇਵਾ ਲੱਗੇਗੀ। ਮੈਂ ਕੋਰੀਅਰ ਵੀ ਕਰ ਦਾਂਗਾ, ਉਹਦੇ ਵਾਸਤੇ ਵੀ ਕੋਈ ਚਾਰਜਿਸ ਨਹੀਂ ਹੈ। ਤਾਂਬੇ ਦੀ ਤਾਰ ਨਾਲ ਬਣਾਉਂਦੇ ਹਾਂ, ਇਹਦੇ ਉੱਤੇ ਫਿਰ ਪਾਠ ਕਰਦੇ ਹਾਂ, ਗੁਰੂ ਨਾਨਕ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਉਹ ਵੀ ਇੱਕ ਦਿਨ ਹੀ ਹੁੰਦਾ, ਪਾਠ ਹੁੰਦਾ। ਇਹ ਤਿਆਰ ਕਰਕੇ ਫਿਰ ਲੋਕੀ ਮੈਨੂੰ ਕੰਟੈਕਟ ਕਰਦੇ, ਮੈਂ ਲੋਕਾਂ ਨੂੰ ਫ੍ਰੀ ਆਫ ਕਾਸਟ ਦਿੰਦਾ। ਮੈਂ ਸਿਰਫ ਇੱਕ ਰਿੰਗ ਦਿੰਦਾ ਹਾਂ। ਰਿੰਗ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾ ਲਓ। ਇੱਕ ਵਾਰ ਦੀਵਾਲੀ ਵਾਲੇ ਦਿਨ, ਮੱਸਿਆ ਅਮਾਵਸਿਆ ਵਾਲੇ ਦਿਨ ਮੇਨ ਪਾਠ ਹੁੰਦਾ ਹੈ। ਉਹ ਪਾਠ ਹੋ ਕੇ ਉਸ ਨੂੰ ਬਖਸ਼ੀਸ਼ ਮਿਲੀ ਹੁੰਦੀ ਹੈ ਤੇ ਹੋਰ ਬਾਬੇ ਦੀ ਸ਼ਕਤੀ ਮਿਲਦੀ ਹੈ। ਫਿਰ ਹਰ ਮਹੀਨੇ ਅਮਾਵਸਿਆ ਤੇ ਤਿਆਰ ਕੀਤੀ ਜਾਂਦੀ ਹੈ।
ਤੇ ਇਹਦੇ ਲਈ ਤੁਸੀਂ ਕੋਈ ਪੈਸੇ ਵੀ ਲੈਂਦੇ ਹੋ ਕਿਸੇ ਤੋਂ?
ਨਹੀਂ, ਪੈਸਾ ਅਗਰ ਲਾਂਗਾ ਤਾਂ ਮੇਰਾ ਇਹ ਫਲ, ਮੇਰਾ ਸਿੱਧੀ ਪ੍ਰਾਪਤ ਖਤਮ ਹੋ ਜਾਏਗੀ। ਲਾਲ ਮਿਰਚ ਔਰ ਅੰਬ ਦਾ ਅਚਾਰ ਨਹੀਂ ਖਾਣਾ, ਬਾਕੀ ਜੋ ਮਰਜ਼ੀ ਖਾਓ, ਤੁਹਾਡਾ ਬਵਾਸੀਰ ਠੀਕ ਹੋ ਜਾਏਗੀ। ਲੋਕੀ ਜਿਹੜੀ ਦੁਨੀਆ ਦੂਰ ਦੂਰ ਤੋਂ ਪੈਸਾ ਖਰਚ ਕਰਦੀ ਹੈ, ਡਾਕਟਰਾਂ ਕੋਲ ਜਾਂਦੀ ਹੈ, ਡਾਕਟਰਾਂ ਕੋਲ ਨਾ ਜਾ ਕੇ ਇਹੀਓ ਭਗਵਾਨ ਦੀ ਚੀਜ਼ ਨੂੰ ਮੰਨ ਮੰਨ ਕੇ ਪਾ ਲਿੱਤਾ ਜਾਏ ਤਾਂ ਸਭ ਕੁਝ ਠੀਕ ਹੋ ਜਾਏਗਾ। ਮੇਰੇ ਪਾਪਾ ਨੇ ਟੋਟਲ ਸਾਨੂੰ ਸੇਵਾ ਕਰਦੇ ਕਰਦੇ 35 ਸਾਲ ਹੋ ਗਏ ਹੈ। ਸੰਤ ਹੈਗੇ ਸੀ, ਬਠਿੰਡੇ ਤੋਂ ਆਉਂਦੇ ਸੀ, ਉਹਨਾਂ ਨੇ ਮੇਰੇ ਪਾਪਾ ਨੂੰ ਬਖਸ਼ੀਸ਼ ਦਿੱਤੀ। ਉਸ ਤੋਂ ਬਾਅਦ ਉਹ ਬਖਸ਼ੀਸ਼ ਮੇਰੇ ਪਾਪਾ ਨੇ ਉਹ ਚਲਾਣਾ ਕਰ ਗਏ, ਹੁਣ ਉਹ ਮੈਨੂੰ ਦਿੱਤੀ ਹੋਈ ਹੈ, ਮੈਂ ਲੋਕਾਂ ਦੀ ਸੇਵਾ ਕਰ ਰਿਹਾ। ਗੁਰੂ ਨਾਨਕ ਸਾਹਿਬ ਦੀ ਦੇਣ ਨਾਲ ਹੀ ਉਹਦੇ 'ਚ ਪਾਠ ਕਰਕੇ ਮੈਂ ਲੋਕਾਂ ਨੂੰ ਰਿੰਗ ਦਿੰਦਾ, ਜਿਹਦੇ ਨਾਲ ਲੋਕੀ ਫ੍ਰੀ ਆਫ ਕਾਸਟ ਹੈ ਔਰ ਲੋਕੀ ਜਲਦ ਠੀਕ ਹੋ ਰਹੇ ਹੈ ਔਰ ਹੋ ਵੀ ਰਹੇ ਹੈ ਔਰ ਹੁੰਦੇ ਵੀ ਰਹਿਣਗੇ। ਬਸ ਪਾ ਕੇ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਪਾ ਲਓ ਔਰ ਬਵਾਸੀਰ ਖਤਮ ਹੋ ਜਾਏਗੀ।
ਸਤਿ ਸ਼੍ਰੀ ਅਕਾਲ, welcome to the City Headlines. ਬਵਾਸੀਰ ਤੋਂ, ਪਾਈਲਸ ਜਿਹਨੂੰ ਕਹਿੰਦੇ ਨੇ, ਕਾਫੀ ਜਣੇ ਪਰੇਸ਼ਾਨ ਨੇ ਤੇ ਬਿਨਾਂ ਕੋਈ ਆਪਰੇਸ਼ਨ ਤੋਂ, ਬਿਨਾਂ ਕੋਈ ਦਵਾਈ ਤੋਂ ਦੇਖਦੇ ਹਾਂ ਇਹ ਕਿਵੇਂ ਰਿਜ਼ੋਲਵ ਹੋ ਸਕਦੀ ਹੈ। ਤਾਂ ਆਓ ਮਿਲਦੇ ਹਾਂ ਤੇ ਮਿਲਾਉਂਦੇ ਹਾਂ ਜੋ ਦਿੰਦੇ ਨੇ ਇਹਦੇ ਲਈ ਕੋਈ ਖਾਸ ਚੀਜ਼। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗਜਿੰਦਰਪਾਲ ਸਿੰਘ ਹੈ।
ਸਰ, ਬਿਨਾਂ ਆਪਰੇਸ਼ਨ ਤੋਂ, ਬਿਨਾਂ ਕੋਈ ਦਵਾਈ ਦਿੱਤੇ ਤੁਸੀਂ ਬਵਾਸੀਰ ਦੀ ਪ੍ਰੋਬਲਮ ਨੂੰ ਕਿਵੇਂ ਸੋਲਵ ਕਰ ਸਕਦੇ ਹੋ?
ਇਹ ਇੱਕ ਮੈਂ ਰਿੰਗ ਬਣਾਇਆ ਹੈ ਜੋ ਗੁਰੂ ਨਾਨਕ ਸਾਹਿਬ ਦੀ ਦੇਣ ਹੈ। ਗੁਰੂ ਨਾਨਕ ਸਾਹਿਬ ਦੀ ਦੇਣ ਨਾਲ ਹੀ ਉਹਦੇ 'ਚ ਪਾਠ ਕਰਕੇ ਮੈਂ ਲੋਕਾਂ ਨੂੰ ਰਿੰਗ ਦਿੰਦਾ, ਜਿਹਦੇ ਨਾਲ ਲੋਕੀ ਫ੍ਰੀ ਆਫ ਕਾਸਟ ਹੈ ਔਰ ਲੋਕੀ ਜਲਦ ਠੀਕ ਹੋ ਰਹੇ ਹੈ ਔਰ ਹੋ ਵੀ ਰਹੇ ਹੈ ਔਰ ਹੁੰਦੇ ਵੀ ਰਹਿਣਗੇ। ਇਹ ਬਾਬੇ ਦੀ, ਗੁਰੂ ਨਾਨਕ ਸਾਹਿਬ ਦੀ ਦੇਣ ਹੈਗੀ ਹੈ। ਇਹਨੂੰ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾਉਣਾ ਹੈ ਔਰ ਪਾ ਕੇ ਔਰ ਬਸ ਕੁਛ ਨਹੀਂ ਕਰਨਾ, ਬਸ ਪਾ ਕੇ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਪਾ ਲਓ ਔਰ ਬਵਾਸੀਰ ਖਤਮ ਹੋ ਜਾਏਗੀ।
ਤੇ ਸਰ, ਇਹ ਤੁਹਾਨੂੰ ਕਿਹਨੇ ਦਿੱਤੀ ਸੀਗੀ? ਤੁਸੀਂ ਸ਼ੁਰੂ ਤੋਂ ਗੁਰੂ ਨਾਨਕ ਦੇਵ ਜੀ ਨੇ ਤੁਹਾਨੂੰ ਆਪ ਦਿੱਤੀ ਸੀ ਜਾਂ ਕਿਵੇਂ ਹੋਇਆ ਸੀਗਾ ਇਹ?
ਇਹ ਦੇਣ ਮੈਂ ਪਹਿਲੇ, ਮੇਰੇ ਪਹਿਲੇ ਇੱਕ ਸੰਤ ਹੈਗੇ ਸੀ, ਬਠਿੰਡੇ ਤੋਂ ਆਉਂਦੇ ਸੀ, ਉਹਨਾਂ ਨੇ ਮੇਰੇ ਪਾਪਾ ਨੂੰ ਬਖਸ਼ੀਸ਼ ਦਿੱਤੀ। ਉਸ ਤੋਂ ਬਾਅਦ ਉਹ ਬਖਸ਼ੀਸ਼ ਮੇਰੇ ਪਾਪਾ ਨੇ ਉਹ ਚਲਾਣਾ ਕਰ ਗਏ, ਹੁਣ ਉਹ ਮੈਨੂੰ ਦਿੱਤੀ ਹੋਈ ਹੈ, ਮੈਂ ਲੋਕਾਂ ਦੀ ਸੇਵਾ ਕਰ ਰਿਹਾ।
ਸੇਵਾ ਕਰੋ। ਤੇ ਤੁਹਾਡੇ ਪਾਪਾ ਨੇ ਇਹਦੇ ਲਈ ਜਿਹੜੇ ਛੱਲੇ ਬਣਾ ਕੇ ਦਿੱਤੇ ਨੇ, ਕੀ ਦਿੰਦੇ ਕੀ ਹੋ ਤੁਸੀਂ?
ਮੈਂ ਸਿਰਫ ਇੱਕ ਰਿੰਗ ਦਿੰਦਾ ਹਾਂ। ਰਿੰਗ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾ ਲਓ ਬਾਬੇ ਦਾ ਨਾਂ ਲੈ ਕੇ, ਜਿਹਨੂੰ ਵੀ ਮੰਨਦੇ ਹੋ ਤੁਸੀਂ, ਜਿਸ ਜਿਸ ਭਗਵਾਨ ਨੂੰ ਮੰਨਦੇ ਹੋ, ਉਹ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾ ਲਓ ਔਰ ਬਸ ਉਹ ਪਾ ਕੇ ਔਰ ਤੁਹਾਡੀ ਬਵਾਸੀਰ ਇੱਕ ਹਫਤੇ ਦੇ ਅੰਦਰ ਅੰਦਰ ਖਤਮ ਹੋ ਜਾਏਗੀ। ਸਿਰਫ ਪਰਹੇਜ਼ ਹੈਗਾ ਹੈ, ਸਿਰਫ ਲਾਲ ਮਿਰਚ ਔਰ ਅੰਬ ਦਾ ਅਚਾਰ ਨਹੀਂ ਖਾਣਾ, ਬਾਕੀ ਜੋ ਮਰਜ਼ੀ ਖਾਓ, ਤੁਹਾਡਾ ਬਵਾਸੀਰ ਠੀਕ ਹੋ ਜਾਏਗੀ। ਲੋਕੀ ਜਿਹੜੀ ਦੁਨੀਆ ਦੂਰ ਦੂਰ ਤੋਂ ਪੈਸਾ ਖਰਚ ਕਰਦੀ ਹੈ, ਡਾਕਟਰਾਂ ਕੋਲ ਜਾਂਦੀ ਹੈ, ਡਾਕਟਰਾਂ ਕੋਲ ਨਾ ਜਾ ਕੇ ਇਹੀਓ ਭਗਵਾਨ ਦੀ ਚੀਜ਼ ਨੂੰ ਮੰਨ ਮੰਨ ਕੇ ਪਾ ਲਿੱਤਾ ਜਾਏ ਤਾਂ ਸਭ ਕੁਝ ਠੀਕ ਹੋ ਜਾਏਗਾ।
ਤੇ ਤੁਹਾਡੇ ਪਾਪਾ ਨੇ ਸੇਵਾ ਕਿੰਨੇ ਸਾਲ ਤੱਕ ਕੀਤੀ ਹੈ?
ਉਹਨਾਂ ਨੇ, ਮੇਰੇ ਪਾਪਾ ਨੇ ਟੋਟਲ ਸਾਨੂੰ ਸੇਵਾ ਕਰਦੇ ਕਰਦੇ 35 ਸਾਲ ਹੋ ਗਏ ਹੈ। ਮੈਨੂੰ 10 ਸਾਲ ਦੇ ਕਰੀਬ ਔਰ 25 ਸਾਲ ਦੇ ਕਰੀਬ ਮੇਰੇ ਪਾਪਾ ਨੂੰ ਸੇਵਾ ਕਰਦੇ ਹੋ ਗਏ।
ਤੇ ਇਹ ਕੀ ਚੀਜ਼ ਦਿੰਦੇ ਹੋ? ਆਪਾਂ ਦੇਖ ਸਕਦੇ ਹਾਂ ਤੁਸੀਂ ਕੀ ਚੀਜ਼ ਦਿੰਦੇ ਹੋ ਇਹ? ਹਾਂਜੀ।
ਇਹ ਰਿੰਗ ਇੱਕ ਸਿੱਧੇ ਹੱਥ ਦੀ ਚੀਚੀ ਉਂਗਲੀ 'ਚ ਪਾ ਲਓ। ਸਿੱਧੇ ਹੱਥ ਦੀ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਜੋ ਵੀ ਭਗਵਾਨ ਨੂੰ ਮੰਨਦੇ ਹੋ, ਉਹ ਪਾ ਲਓ। ਔਰ ਪਾ ਕੇ ਔਰ ਬਸ ਤੁਹਾਡਾ ਪਾਇਲਸ ਇੱਕ ਹਫਤੇ 'ਚ ਖਤਮ ਹੋ ਜਾਏਗੀ।
ਤੇ ਤੁਹਾਡੇ ਪਾਪਾ ਨੇ ਇਹ ਸੇਵਾ ਕਰਦੇ ਕਰਦੇ ਕਿੰਨੇ ਲੋਕਾਂ ਦਾ ਇਲਾਜ ਕੀਤਾ ਹੋਏਗਾ ਲਗਭਗ?
ਉਹਨਾਂ ਨੇ ਤਾਂ ਕਰਦੇ ਕਰਦੇ ਹੁਣ ਤੁਹਾਨੂੰ ਕੀ ਦਸੀਏ, ਉਹਨਾਂ ਨੇ ਇੱਕ ਇਲਾਜ ਕਰਦੇ ਕਰਦੇ ਬਹੁਤ ਸਾਲ ਹੋ ਗਏ, ਬਹੁਤ ਲੋਕਾਂ ਦੇ ਸਾਲ ਵੀ ਹੋ ਗਏ ਔਰ ਕਈ ਲੋਕਾਂ ਠੀਕ ਠੀਕ ਹੋ ਗਏ। ਹੁਣ ਮੈਂ ਵੀ ਦੇ ਰਿਹਾ ਹਾਂ ਔਰ ਲੋਕੀ ਠੀਕ ਹੋ ਰਹੇ ਹੈ। ਲੋਕੀ ਜਿਹੜੇ ਜਿਹੜੇ ਪਰੇਸ਼ਾਨ ਹੈਗੇ, ਪੈਸੇ ਖਰਚ ਕਰਦੇ ਹੈ, ਮੈਂ ਚਾਹੁੰਦਾ ਕਿ ਪੈਸੇ ਨਾ ਖਰਚ ਕਰਕੇ ਫ੍ਰੀ ਕੰਮ ਕਰਾਂ, ਮੈਂ ਉਹਨਾਂ ਦੀ ਸੇਵਾ ਕਰਾਂ, ਮੈਨੂੰ ਉਹ ਸੇਵਾ ਲੱਗੇਗੀ।
ਤੇ ਇਹਦੇ ਲਈ ਕੁਝ ਖਾਸ ਵੀ ਕੰਮ ਕਰਨਾ ਪੈਂਦਾ? ਇਹ ਤੇ ਕੀ ਚੀਜ਼ ਦੀ, ਕਿਸ ਚੀਜ਼ ਦੀ ਇਹ ਰਿੰਗ ਹੈਗੀ ਹੈ?
ਇਹ ਰਿੰਗ ਹੈਗੀ ਹੈ ਤਾਂਬੇ ਦੀ ਤਾਰ ਨਾਲ ਬਣਾਉਂਦੇ ਆ। ਇਹਦੇ ਉੱਤੇ ਫਿਰ ਪਾਠ ਕਰਦੇ ਆ, ਗੁਰੂ ਨਾਨਕ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਉਹ ਵੀ ਇੱਕ ਦਿਨ ਹੀ ਹੁੰਦਾ ਪਾਠ ਹੁੰਦਾ ਹੈ। ਇਹ ਤਿਆਰ ਕਰਕੇ ਫਿਰ ਲੋਕੀ ਮੈਨੂੰ ਕੰਟੈਕਟ ਕਰਦੇ, ਮੈਂ ਲੋਕਾਂ ਨੂੰ ਫ੍ਰੀ ਆਫ ਕਾਸਟ ਦਿੰਦਾ।
ਤੇ ਕੋਈ ਪਾਠ ਵੀ ਕਿਸੇ ਪਾਰਟਿਕੂਲਰ ਡੇ ਦੇ ਉੱਤੇ ਕਰਦੇ ਹੋ ਜਾਂ ਮਤਲਬ ਰੋਜ਼ ਕਰਕੇ ਰੋਜ਼ ਕਰਦੇ ਹੋ ਪਾਠ?
ਨਹੀਂ, ਪਾਰਟਿਕੂਲਰ ਇੱਕੋ ਮਹੀਨੇ 'ਚ ਇੱਕ ਦਿਨ ਹੁੰਦਾ ਹੈਗਾ। ਉਹ ਮਹੀਨੇ 'ਚ ਇੱਕ ਦਿਨ ਕੀਤਾ ਜਾਂਦਾ ਪਾਠ, ਉਸ ਤੋਂ ਬਾਅਦ ਇਹ ਰਿੰਗ ਤਿਆਰ ਹੁੰਦੀ ਹੈ।
ਰਿੰਗ ਤਿਆਰ ਹੁੰਦੀ ਹੈ। ਤੇ ਸਾਲਾਨਾ ਤੁਸੀਂ ਕਹਿੰਦੇ ਸੀ ਕੋਈ ਪਾਠ ਵੀ ਕਰਦੇ ਹੋ ਇਹਦਾ?
ਸਾਲਾਨਾ ਜਿਹੜਾ ਹੁੰਦਾ ਹੈ, ਉਹ ਸਾਲ 'ਚ ਇੱਕ ਵਾਰ ਦੀਵਾਲੀ ਵਾਲੇ ਦਿਨ, ਮੱਸਿਆ ਅਮਾਵਸਿਆ ਵਾਲੇ ਦਿਨ ਤਿਆਰ, ਉਹ ਮੇਨ ਪਾਠ ਹੁੰਦਾ ਹੈ। ਉਹ ਪਾਠ ਹੋ ਕੇ ਉਸ ਨੂੰ ਬਖਸ਼ਿਸ਼ ਮਿਲੀ ਹੁੰਦੀ ਹੈ ਤੇ ਹੋਰ ਬਾਬੇ ਦੀ ਸ਼ਕਤੀ ਮਿਲਦੀ ਹੈ। ਫਿਰ ਹਰ ਮਹੀਨੇ ਅਮਾਵਸਿਆ ਤੇ ਤਿਆਰ ਕੀਤੇ ਜਾਂਦੇ ਹੈ।
ਤੇ ਇਹਦੇ ਲਈ ਤੁਸੀਂ ਕੋਈ ਪੈਸੇ ਵੀ ਲੈਂਦੇ ਹੋ ਕਿਸੇ ਤੋਂ?
ਨਹੀਂ, ਪੈਸਾ ਅਗਰ ਲਾਂਗਾ ਤਾਂ ਮੇਰਾ ਇਹ ਫਲ ਮੇਰਾ ਸਿੱਧੀ ਪ੍ਰਾਪਤ ਖਤਮ ਹੋ ਜਾਏਗੀ। ਮੈਂ ਫ੍ਰੀ ਆਫ ਕੋਸਟ ਲੋਕਾਂ ਦੀ ਸੇਵਾ ਕਰਦਾ ਔਰ ਕਰਦਾ ਰਹਾਂਗਾ।
ਤੇ ਤੁਹਾਨੂੰ ਅਗਰ ਕਿਸੇ ਨੇ ਕੰਟੈਕਟ ਕਰਨਾ ਹੋਏਗਾ ਤਾਂ ਤੁਹਾਨੂੰ ਕਿਵੇਂ ਕੰਟੈਕਟ ਕਰੇ?
ਉਹ ਮੈਨੂੰ ਕੰਟੈਕਟ ਕਿਸੇ ਨੇ ਅਗਰ ਮੰਗਾਣਾ ਹੋਏ ਤਾਂ ਉਹ ਮੇਰੇ ਮੋਬਾਈਲ ਨੰਬਰ 8799748535 ਤੇ ਕੰਟੈਕਟ ਕਰਕੇ ਮੰਗਾ ਸਕਦੇ ਹਨ।
ਇਹ ਇੱਕ ਨੰਬਰ ਤੁਸੀਂ ਦੁਬਾਰਾ ਸੁਣ ਲਓ। ਜੇ ਤੁਹਾਨੂੰ ਵੀ ਬਵਾਸੀਰ ਜਾਂ ਪਾਈਲਸ ਤੋਂ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਸਰਦਾਰ ਜੀ ਨੂੰ ਫੋਨ ਕਰਕੇ, ਇਹ ਨੰਬਰ ਮੈਂ ਦੁਬਾਰਾ ਕਵਾਂਗੀ ਉਹਨਾਂ ਨੂੰ, ਤੁਹਾਨੂੰ ਕਹਿ ਦੇਣਗੇ ਤੇ ਤੁਸੀਂ ਇਹ ਪ੍ਰੋਬਲਮ ਤੋਂ ਹਮੇਸ਼ਾ ਲਈ ਆਪਣੀ ਪ੍ਰੋਬਲਮ ਰਿਜ਼ੋਲਵ ਕਰ ਸਕਦੇ ਹੋ ਇੱਕ ਮਹੀਨੇ ਦੇ ਅੰਦਰ ਅੰਦਰ ਹੀ।
ਸਿਰਫ ਹਫਤੇ ਦੇ ਅੰਦਰ ਅੰਦਰ ਹੀ ਠੀਕ ਹੋ ਜਾਣਗੇ।
ਇੱਕ ਹਫਤੇ ਦੇ ਅੰਦਰ ਅੰਦਰ ਉਹ ਕਹਿ ਰਹੇ ਨੇ ਕਿ ਠੀਕ ਹੋ ਜਾਏਗਾ। ਤਾਂ ਇੱਕ ਵਾਰੀ ਨੰਬਰ ਧਿਆਨ ਨਾਲ ਸੁਣ ਲਓ, ਕਿਉਂਕਿ ਤੁਸੀਂ ਸੁਣੋਗੇ ਤਾਂ ਹੀ ਤੁਹਾਡਾ ਫਾਇਦਾ ਹੋਏਗਾ।
8799748535।
ਇਹ ਵੀਰ ਜੀ ਦਾ ਕੰਟੈਕਟ ਨੰਬਰ ਹੈ। ਬਵਾਸੀਰ ਦੀ ਦਵਾਈ ਦਿੰਦੇ ਨੇ, ਫ੍ਰੀ ਆਫ ਕਾਸਟ ਦਿੰਦੇ ਨੇ, ਪਾਠ ਕਰਕੇ ਦਿੰਦੇ ਨੇ ਤੇ ਦਾਵਾ ਦਿੰਦੇ ਨੇ ਕਿ ਇੱਕ ਹਫਤੇ ਦੇ ਅੰਦਰ ਅੰਦਰ ਬਵਾਸੀਰ ਯਾਨੀ ਕਿ ਪਾਈਲਸ ਤੋਂ ਤੁਸੀਂ ਆਪਣੇ ਆਪ ਨੂੰ ਫ੍ਰੀ ਕਰ ਸਕਦੇ ਹੋ। ਸਰ, ਤੁਸੀਂ ਕੰਟੈਕਟ ਨੰਬਰ ਆਪਣਾ ਦੱਸ ਦਿਓ, ਲੇਕਿਨ ਕਿਸੇ ਨੇ ਆਕਰ ਲੈਣੀ ਹੋਈ ਦਵਾਈ ਤੇ ਉਹ?
ਤੇ ਮੈਂ ਦਿੱਲੀ ਰਹਿੰਦਾ, ਰੋਹਿਣੀ ਸੈਕਟਰ 11 ਮੇਰਾ ਉੱਧਰ ਰੈਜ਼ੀਡੈਂਸ ਹੈਗਾ। ਉੱਥੋਂ ਜੇ ਮੈਨੂੰ ਫੋਨ ਕਰਕੇ ਮੈਨੂੰ ਮੰਗਵਾ ਸਕਦੇ ਨੇ, ਮੈਂ ਕੋਰੀਅਰ ਵੀ ਕਰ ਦਾਂਗਾ, ਉਹਦੇ ਵਾਸਤੇ ਵੀ ਕੋਈ ਚਾਰਜਿਸ ਨਹੀਂ ਹੈ। ਬਸ।
ਜੇ ਕਿਸੇ ਨੇ ਆਸ-ਪਾਸ ਕਿੱਥੇ ਕੋਰੀਅਰ ਕਰਨਾ ਹੋ ਪੰਜਾਬ ਦੇ ਜਾਂ ਪੂਰੇ ਆਪਣੇ ਇੰਡੀਆ ਦੇ ਅੰਦਰ ਅੰਦਰ, ਤੇ ਤੁਸੀਂ ਵਿਦਆਊਟ ਐਨੀ ਕਾਸਟ ਕੋਰੀਅਰ ਵੀ ਕਰ?
ਵਿਦਆਊਟ ਐਨੀ ਕਾਸਟ ਮੈਂ ਕੋਰੀਅਰ ਕਰਾਂਗਾ ਔਰ ਮੈਂ ਭੇਜ ਦਾਂਗਾ ਔਰ ਉਹਨਾਂ ਨੂੰ ਸਮਝਾ ਵੀ ਦਾਂਗਾ, ਲਿਖ ਵੀ ਦਾਂਗਾ ਕਾਗਜ਼ ਤੇ ਕਿ ਇਹ ਤੁਸੀਂ ਇਸ ਹੱਥ 'ਚ ਪਾਣਾ ਹੈ ਔਰ ਇਸ ਇਸ ਤਰ੍ਹਾਂ ਪ੍ਰੀਕਾਸ਼ਨ ਲੈਣੀ ਹੈ ਬਸ।
ਤੇ ਸਰ, ਤੁਸੀਂ ਦੋ ਪ੍ਰੀਕਾਸ਼ਨਸ ਦੀ ਗੱਲ ਵੀ ਕੀਤੀ ਸੀ, ਉਹ ਕੀ ਨਹੀਂ ਕਰਨਾ, ਇੱਕ ਵਾਰੀ ਉਹ ਵੀ ਰਿਪੀਟ ਕਰ ਦਿਓ।
ਮੈਂ ਸਿਰਫ ਤੁਹਾਨੂੰ ਇੱਕ ਅੰਬ ਦਾ ਅਚਾਰ ਨਹੀਂ ਖਾਣਾ ਔਰ ਲਾਲ ਮਿਰਚ ਅਵੋਇਡ ਕਰਨੀ ਹੈ। ਲਾਲ ਮਿਰਚ ਦੀ ਮੈਂ ਬਿਲਕੁਲ ਨਹੀਂ ਖਾਣੀ। ਬਸ ਦੋ ਚੀਜ਼ਾਂ ਦਾ ਅਵੋਇਡ ਕਰੋ, ਆਪਣੇ ਆਪ ਬਵਾਸੀਰ ਖਤਮ ਹੋ ਜਾਏਗੀ ਇਹਦੇ ਨਾਲ, ਬਾਬੇ ਦੀ ਦੇਣ ਨਾਲ ਬਸ।
ਬਵਾਸੀਰ ਪਾਈਲਸ ਦੀ ਪ੍ਰੋਬਲਮ ਤੋਂ ਸਿਰਫ ਇੱਕ ਛੱਲੇ ਨਾਲ ਆਪਣੇ ਆਪ ਨੂੰ ਫ੍ਰੀ ਕਰੋ। ਇੱਕ ਹਫਤੇ ਦੇ ਅੰਦਰ ਅੰਦਰ ਕਹਿੰਦੇ ਨੇ, ਪਾਠ ਕਰਕੇ ਦਿੰਦੇ ਨੇ ਤੁਹਾਨੂੰ ਇਹ ਛੱਲਾ, ਤੇ ਜ਼ਰੂਰ ਲਓ ਤੇ ਪਾਈਲਸ ਤੋਂ ਛੁਟਕਾਰਾ ਪਾਓ।